ਅੱਜ ਖੁਸ਼ੀ ਦਾ ਮਾਹੌਲ ਹੈ। ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ। ਜਿੱਥੇ Punjab ਬੀਜੇਪੀ ਪਰਿਵਾਰ 'ਚ ਵਾਧਾ ਹੋਇਆ ਹੈ, ਉੱਥੇ ਮੈਨੂੰ ਪਤਾ ਲੱਗਿਆ ਹੈ Punjab ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਉਹਨਾਂ ਨੂੰ ਵਧਾਈ ਦਿੰਦਾ। ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ, ਬਹੁਤ ਬਹੁਤ ਵਧਾਈ। ਹੋਰ ਵੀ ਵਧਾਈ ਉਹਨਾਂ ਨੂੰ, ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ, ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ, ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਾਹਿਬ। ਉਹਨਾਂ ਦੇ ਘਰੇ ਜਾਂ ਉਹਨਾਂ ਦੀ ਪਾਰਟੀ 'ਚ ਜੋ ਲక్ష్ਮੀ ਆਈ ਸੀ, ਉਹ ਲੋਕਾਂ ਦੀ ਸੀਗੀ, ਉਹ ਕਾਲਾ ਧਨ ਸੀਗਾ, ਉਹ ਲక్ష్ਮੀ ਉਹ ਸੀਗੀ, ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ। ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪੈਦਾ ਹੋਈ ਹੈ, ਉਹਨੂੰ ਸਾਰੇ ਪਰਿਵਾਰ, ਸਾਰੇ Punjab ਕੰਨਿਓ ਅੱਜ ਅਸੀਸਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਹੈ, ਉਹਦੇ 'ਚ ਮੈਂ ਵੀ ਸ਼ਾਮਿਲ ਹਾਂ। ਅੱਜ ਖੁਸ਼ੀ ਦਾ ਮਾਹੌਲ ਹੈ। ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ। ਜਿੱਥੇ Punjab ਬੀਜੇਪੀ ਪਰਿਵਾਰ 'ਚ ਵਾਧਾ ਹੋਇਆ ਹੈ, ਉੱਥੇ ਮੈਨੂੰ ਪਤਾ ਲੱਗਿਆ ਹੈ Punjab ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਉਹਨਾਂ ਨੂੰ ਵਧਾਈ ਦਿੰਦਾ। ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ, ਬਹੁਤ ਬਹੁਤ ਵਧਾਈ। ਹੋਰ ਵੀ ਵਧਾਈ ਉਹਨਾਂ ਨੂੰ, ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ, ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ, ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਾਹਿਬ। ਉਹਨਾਂ ਦੇ ਘਰੇ ਜਾਂ ਉਹਨਾਂ ਦੀ ਪਾਰਟੀ 'ਚ ਜੋ ਲక్ష్ਮੀ ਆਈ ਸੀ, ਉਹ ਲੋਕਾਂ ਦੀ ਸੀਗੀ, ਉਹ ਕਾਲਾ ਧਨ ਸੀਗਾ, ਉਹ ਲక్ష్ਮੀ ਉਹ ਸੀਗੀ, ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ। ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪੈਦਾ ਹੋਈ ਹੈ, ਉਹਨੂੰ ਸਾਰੇ ਪਰਿਵਾਰ, ਸਾਰੇ Punjab ਕੰਨਿਓ ਅੱਜ ਅਸੀਸਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਹੈ, ਉਹਦੇ 'ਚ ਮੈਂ ਵੀ ਸ਼ਾਮਿਲ ਹਾਂ।
Subscribe to One India channel and never miss an update.